ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਹੁਣ ਗੁਰਦੁਆਰਾ ਹੱਟ ਸਾਹਿਬ ਆਏ ਆ ਤੇ ਆਓ ਜਾਣੀਏ ਇਸ ਇੱਥੇ ਦਾ ਇਤਿਹਾਸ ਤੇ ਨਾਲੇ ਤੇ ਕਰੀਏ ਗੁਰਦੁਆਰਾ ਸਾਹਿਬ ਦੇ ਦਰਸ਼ਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਵਾਹਿਗੁਰੂ
ਸੰਗਤ ਜੀ, ਇਹ ਉਹ ਵੱਟੇ ਨੇ ਜਿਹਦੇ ਨਾਲ ਗੁਰੂ ਨਾਨਕ ਦੇਵ ਜੀ ਤੇਰਾਂ ਤੇਰਾਂ ਤੋਲਦੇ ਹੁੰਦੇ ਸੀ। ਦਰਸ਼ਨ ਕਰੋ ਇਹਨਾਂ ਦੇ। ਸੰਗਤ ਜੀ, ਉਹ ਵੱਟੇ ਨੇ ਜਿਨ੍ਹਾਂ ਨਾਲ ਗੁਰੂ ਨਾਨਕ ਦੇਵ ਜੀ ਤੇਰਾਂ ਤੇਰਾਂ ਤੋਲਦੇ ਹੁੰਦੇ ਸੀ। ਦਰਸ਼ਨ ਕਰੋ ਇਹਨਾਂ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਜਾਣੀਏ ਇੱਥੇ ਦਾ ਇਤਿਹਾਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇਹ ਜੋ ਇਤਿਹਾਸ ਹੈ, ਇਹ ਗੁਰਦੁਆਰੇ ਦੇ ਨਾਮ ਹੱਟ ਸਾਹਿਬ ਹੈ, ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਤੇਰਾਂ ਤੇਰਾਂ ਤੋਲਦੇ ਰਹੇ। ਆਪ ਜੀ ਨੇ ਇਤਿਹਾਸ ਮੋਟੇ ਤੌਰ ਤੇ ਸੁਣਿਆ ਹੋਣਾ ਹੈ ਕਿ ਜਦੋਂ ਇੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਤੇਰਾਂ ਤੇਰਾਂ ਤੋਲਦੇ ਸਨ, ਕੁਛ ਸ਼ਰਾਰਤੀ ਅਨਸਰਾਂ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਨੀਚਾ ਦਿਖਾਉਣ ਲਈ ਜਾਂ ਮੋਦੀ ਖਾਨੇ ਤੋਂ ਕੱਢਣ ਵਾਸਤੇ ਉਹਨਾਂ ਨੇ ਮੋਦੀ ਕੋਲ ਸ਼ਿਕਾਇਤਾਂ ਕੀਤੀਆਂ ਕਿ ਇੱਥੇ ਤੁਹਾਡੇ ਜੋ ਤੁਹਾਡਾ ਜੋ ਦੀਵਾਨ ਹੈ, ਮੋਦੀ ਹੈ, ਉਹ ਸੰਗਤਾਂ ਨੂੰ ਰੋ- ਰਾਸ਼ਨ ਜੋ ਵੱਧ ਦੇ ਰਿਹਾ ਤੇ ਉਹਨਾਂ ਤੋਂ ਮਾਇਆ ਨਹੀਂ ਲੈ ਰਿਹਾ। ਤੇ ਉਸ ਤੋਂ ਉਪਰੰਤ ਜਦੋਂ ਇੱਥੇ ਲੇਖਾ ਜੋਖਾ ਵੀ ਕੀਤਾ ਗਿਆ ਤੇ ਉਹ ਵੀ ਪੂਰਾ ਨਿਕਲਿਆ, ਸਗੋਂ ਮੋਦੀ ਜੋ ਸੀ ਉਸ ਦੇ ਵੱਲੇ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਕੁਛ ਲੈਣ ਨਿਕਲਿਆ। ਤੇ ਇੱਥੇ ਆਪ ਜੀ ਅੰਦਰ ਉਹਨਾਂ ਪੱਥਰਾਂ ਦੇ ਦਰਸ਼ਨ ਕਰ ਸਕਦੇ ਹੋ ਜਿਨ੍ਹਾਂ ਪੱਥਰਾਂ ਦੇ ਨਾਲ ਗੁਰੂ ਸਾਹਿਬ ਜੀ ਨੇ ਤੇਰਾਂ ਤੇਰਾਂ ਕਰਕੇ ਤੋਲਿਆ ਤੇ ਜੋ ਵੀ ਅ, ਸੰਗਤ ਆਉਂਦੀ ਸੀ ਉਹਨਾਂ ਨੂੰ ਤੇਰਾਂ ਤੇਰਾਂ ਕਹਿ ਕੇ ਸੰਬੋਧਿਤ ਕੀਤਾ ਵੀ ਇਹ ਜੋ ਵੀ ਹੈ ਉਸ ਅਕਾਲ ਪੁਰਖ ਦਾ ਹੈ, ਇਹ ਸਾਰਾ ਕੁਝ ਤੇਰਾ ਹੈ। ਤੁਸੀਂ ਉੱਥੇ ਅੰਦਰ ਉਹ ਪੱਥਰ ਸ਼ਿਵਾਇਮਾਨ ਹੈ, ਉਹਨਾਂ ਦੇ ਦਰਸ਼ਨ ਦਿਦਾਰੇ ਕਰ ਸਕਦੇ ਜੀ। ਜੀ ਇਹ ਮੋਟੇ ਤੌਰ ਤੇ ਇਤਿਹਾਸ ਹੈ ਜੀ ਇੱਥੋਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।